ਦੇਖੋ, ਸੁਖਬੀਰ ਬਾਦਲ ਜੋ ਮਰਜ਼ੀ ਕਹੀ ਜਾਵੇ, ਉਹ ਤਾਂ ਭਾਜਪਾ ਦੀ ਰਨ ਆ, ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਦੀ ਹਮਾਇਤ ਕਰਦਾ, ਜਿਹਨੇ ਜੰਮੂ ਕਸ਼ਮੀਰ ਤੋੜਨ ਦੀ ਹਮਾਇਤ ਕੀਤੀ।
ਰਾਹੁਲ ਗਾਂਧੀ ਇੱਥੇ ਆਏ, ਉਹਨਾਂ ਨੂੰ ਸਰੋਪਾ ਦਿੱਤਾ ਜਾਂਦਾ। ਜਿਨ੍ਹਾਂ ਨੇ ਸਰੋਪਾ ਦਿੱਤਾ, ਉਹਨਾਂ ਨੂੰ ਐਸਜੀਪੀਸੀ ਨੇ ਸਸਪੈਂਡ ਕਰਤਾ।
ਸ਼੍ਰੋਮਣੀ ਕਮੇਟੀ ਨੇ ਫੈਸਲਾ ਕੀਤਾ ਹੋਇਆ ਸੀ ਕਿਸੇ ਗੁਰਦੁਆਰੇ 'ਚ ਕਿਸੇ ਰਾਜਨੀਤਿਕ ਬੰਦੇ ਨੂੰ ਸਰੋਪਾ ਨਹੀਂ ਦੇਣਾ। ਟੇਕ ਸਿੰਘ ਧਨੌਲਾ ਆ ਗਈਆਂ ਨਾ ਉਹਦੀਆਂ ਵੀਡੀਓ, ਬੀਬੀ ਹਰਸਿਮਰਤ ਕੌਰ ਨੂੰ ਦੇ ਰਿਹਾ ਸਰੋਪਾ।
ਗਾਂਧੀ ਪਰਿਵਾਰ ਤੇ ਜਿਹੜਾ ਕਲੰਕ ਹੈ ਲੱਗਿਆ ਹੋਇਆ ਦਰਬਾਰ ਸਾਹਿਬ ਤੇ ਅਟੈਕ ਵਾਲਾ।
ਰਾਹੁਲ ਗਾਂਧੀ ਦੇਖੋ, ਉਦੋਂ ਗਿਆਰਾਂ ਸਾਲ ਦਾ ਸੀ, ਅੱਠ ਸਾਲ ਦਾ। ਅੱਜ ਤੱਕ ਰਾਹੁਲ ਗਾਂਧੀ ਨੇ ਸਿੱਖਾਂ ਦੇ ਖਿਲਾਫ ਇੱਕ ਸ਼ਬਦ ਨਹੀਂ ਵਰਤਿਆ। ਬਾਹਰਲੇ ਮੁਲਕ 'ਚ ਉਹਨੂੰ ਸਵਾਲ ਪੁੱਛੇ ਗਏ, ਉਹ ਕਹਿੰਦਾ ਧੱਕਾ ਹੋਇਆ, ਗਲਤ ਹੋਇਆ। ਸਟੇਟ ਨੇ ਮਾਫੀ ਮੰਗਣੀ ਹੁੰਦੀ ਆ। ਮਨਮੋਹਨ ਸਿੰਘ ਨੇ ਚਲੋ ਹਿਸਾਬ ਦੇ ਨਾਲ ਮਾਫੀ ਮੰਗੀ, ਇਹ ਕਹਿੰਦੇ ਉਹ ਲਓ ਜੀ ਸਿੱਖ ਤੋਂ ਮੰਗਾਤੀ। ਇਹਨਾਂ ਦੇ ਇੰਨੀ ਸਾਲ ਮੋਦੀ ਨਾਲ ਰਹੀ ਆ, ਇਹ ਮੋਦੀ ਨੂੰ ਕਹਿੰਦੇ ਭਾਰਤ ਸਰਕਾਰ ਨੇ ਕੀਤਾ, ਮੰਗ ਮਾਫੀ। ਰਾਜਨਾਥ ਸਿੰਘ ਨੇ ਇੱਕ ਵਾਰ ਲੋਕ ਸਭਾ 'ਚ ਕਹਿਤਾ ਸੀ ਚੁਰਾਸੀ ਦੇ ਦੰਗੇ ਨਹੀਂ ਨਸਲਕੁਸ਼ੀ ਆ। ਜੇ ਨਸਲਕੁਸ਼ੀ ਆ, ਉਹਦੇ ਅਨੁਸਾਰ ਮੂਵ ਤਾਂ ਕੋਈ ਕੀਤਾ ਨਹੀਂ।